ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਪਾਵਨ ਜੋਤੀ ਜੋਤ ਦਿਹਾੜਾ ਹੈ। ਗੁਰੂ ਨਾਨਕ ਸਾਹਿਬ ਜੀ ਸਿੱਖਾਂ ਦੇ ਪਹਿਲੇ ਗੁਰੂ। ਜਦੋਂ ਗੁਰੂ ਨਾਨਕ ਸਾਹਿਬ ਜੀ ਦੇ ਜੋਤੀ ਜੋਤ ਬਾਰੇ ਪਤਾ ਲੱਗਾ ਨਾ ਜੀ ਸੰਗਤ ਨੂੰ ਵੀ ਮਹਾਰਾਜ ਸਰੀਰ ਛੱਡ ਰਹੇ ਨੇ, ਗੁਰੂ ਪਿਆਰਿਓ ਕਰਤਾਰਪੁਰ ਦੇ ਵਿੱਚ ਭੀੜਾਂ ਲੱਗ ਗਈਆਂ। ਕਿੱਥੋਂ ਕਿੱਥੋਂ ਦੁਨੀਆ ਆ ਜਿਹੜੀ ਨਹੀਂ ਪਹੁੰਚੀ। ਸਿੱਧ ਪਹੁੰਚੇ, ਜੋਗੀ ਪਹੁੰਚੇ, ਜਪੀ ਪਹੁੰਚੇ, ਜਤੀ ਪਹੁੰਚੇ, ਤਪੀ ਪਹੁੰਚੇ, ਬ੍ਰਹਮਚਾਰੀ ਪਹੁੰਚੇ। ਮਤਲਬ ਕਿ ਜੀ ਬਹੁਤ ਜ਼ਿਆਦਾ ਇਕੱਠ ਹੋ ਗਿਆ ਸੀ ਕਰਤਾਰਪੁਰ ਦੇ ਅੰਦਰ। ਜਦੋਂ ਸਤਿਗੁਰਾਂ ਦੇ ਸੱਚਖੰਡ ਪਿਆਨੇ ਬਾਰੇ ਪਤਾ ਲੱਗਾ ਵੀ ਸਤਿਗੁਰੂ ਸੱਚਖੰਡ ਪਿਆਨਾ ਕਰਨ ਜਾ ਰਹੇ ਨੇ, ਕਿਉਂਕਿ ਆਪਾਂ ਪਿਛਲੇ ਦਿਨੀ ਸਰਵਣ ਕੀਤਾ ਸੀ ਵੀ ਮਹਾਰਾਜ ਨੇ ਸੱਚਖੰਡ ਪਿਆਨੇ ਤੋਂ ਪਹਿਲਾਂ ਗੁਰਤਾ ਗੱਦੀ ਬਖਸ਼ਿਸ਼ ਕਰ ਦਿੱਤੀ ਹੈ ਧੰਨ ਗੁਰੂ ਅੰਗਦ ਸਾਹਿਬ ਜੀ ਨੂੰ, ਗੁਰੂ ਬਣਾਤਾ। ਜਦੋਂ ਮਹਾਰਾਜ ਦਾ ਸਮਾਂ ਆਇਆ ਨੇੜੇ, ਸੱਚੇ ਪਾਤਸ਼ਾਹ ਜੀ ਤੇ ਦਾਸ ਬੜੀ ਬੜੀ ਕਥਾ ਦੌਰਾਨ ਬੇਨਤੀ ਕਰਦਾ, ਜਿਹੜਾ ਸੰਸਾਰੀ ਬੰਦਾ ਨਾ ਤੇ ਜਿਹੜੀ ਭਗਤੀਆਂ ਵਾਲ ਭਗਤੀ ਵਾਲੀ ਰੂਹ ਹੁੰਦੀ ਹੈ ਨਾ, ਬੰਦਗੀ ਵਾਲੀ, ਉਹਦੇ 'ਚ ਬਹੁਤ ਅੰਤਰ ਹੁੰਦੇ ਨੇ, ਬਹੁਤ ਜ਼ਿਆਦਾ ਅੰਤਰ। ਪਹਿਲਾ ਤਾਂ ਇਹ ਅੰਤਰ ਹੈ ਸਭ ਤੋਂ ਵੱਡਾ, ਸੰਸਾਰੀ ਬੰਦੇ ਨੂੰ ਆਪਣੀ ਮੌਤ ਦਾ ਗਿਆਨ ਨਹੀਂ ਹੁੰਦਾ, ਪਰ ਜਿਹੜੇ ਭਗਤੀ ਦੇ ਮਾਰਗ ਦੇ ਪਾਂਧੀ ਨੇ, ਜਿਹੜੇ ਜਿਹੜੇ ਪਰਮਾਤਮਾ ਨਾਲ ਇੱਕਮਿੱਕ ਨੇ ਨਾ, ਉਹਨਾਂ ਨੂੰ ਆਪਣੀ ਮੌਤ ਦਾ ਗਿਆਨ ਹੁੰਦਾ ਆ, ਅਸੀਂ ਕਦੋਂ ਜਾਣਾ ਆ। ਵੇਖੋ ਤੁਸੀਂ, ਸੰਸਾਰੀ ਬੰਦਾ ਸਰੀਰ ਤੋਂ ਤੰਗ ਆ ਜੇ ਜਾਂ ਸੰਸਾਰ ਦੇ ਵਿੱਚ ਰਿਸ਼ਤੇ ਨਾਤਿਆਂ ਤੋਂ ਤੰਗ ਆ ਜੇ, ਉਹ ਸੁਸਾਈਡ ਕਰੇਗਾ ਕਿੰਨਾ, ਉਹ ਵਾਹਿਗੁਰੂ ਜੀ ਉਹ ਜਦੋਂ ਖੁਦਕੁਸ਼ੀ ਕਰੂਗਾ, ਆਤਮ ਹੱਤਿਆ ਕਰੂਗਾ, ਉਹ ਕਿਵੇਂ ਸਰੀਰ ਤੋਂ ਉਹਨੂੰ ਨਾ ਆਪਣੀ ਜਿੰਦ ਨੂੰ ਕੱਢਣ ਦੇ ਲਈ ਕਿੰਨਾ ਕੁਝ ਕਰੂਗਾ ਉਹ, ਜਾਂ ਤਾਂ ਪਾਣੀ 'ਚ ਡੁੱਬੂਗਾ, ਜਾਂ ਅੱਗ ਨਾਲ ਸਾੜੂ ਆਪਣੇ ਆਪ ਨੂੰ, ਜਾਂ ਕੋਈ ਜ਼ਹਿਰ ਖਾਊਗਾ, ਜਾਂ ਕੋਈ ਹੋਰ ਚੀਜ਼ ਕਰੂਗਾ, ਜਾਂ ਫਾਂਸੀ ਤੇ ਆਪਣੇ ਆਪ ਨੂੰ ਫਾਹੇ ਲਾਊਗਾ। ਪਰ ਭਗਤ ਲੋਕ ਇਦਾਂ ਥੋੜੀ ਹੈ, ਕਹਿਣਗੇ ਅਸੀਂ ਸਰੀਰ ਛੱਡ ਰਹੇ ਹਾਂ, ਲੰਮੇ ਪੈਣਗੇ, ਸਰੀਰ ਛੱਡ ਦੇਣਗੇ। ਮਤਲਬ ਇੱਥੋਂ ਇਹ ਸਮਝ ਆਉਂਦੀ ਹੈ ਵੀ ਆਉਣਾ ਜਾਣਾ ਉਹਨਾਂ ਦੇ ਆਪਣੀ ਮਨਮਰਜ਼ੀ ਹੈ। ਜਦੋਂ ਚਿੱਤ ਕਰਦਾ ਦੁਨੀਆ ਤੇ ਆ ਵੀ ਜਾਂਦੇ ਨੇ, ਜਦੋਂ ਚਿੱਤ ਕਰਦਾ ਚਲੇ ਜਾਂਦੇ ਨੇ। ਰਹਿਣਾ ਹੁਣ ਤਾਂ ਇੱਕ ਵਿਦਵਾਨ ਨੇ ਬੜਾ ਸੋਹਣਾ ਲਿਖਿਆ ਸੀ ਇੱਕ ਮਹਾਂਪੁਰਖ ਦੇ ਬਾਰੇ, ਉਹ ਕਹਿੰਦਾ ਵੀ ਵੈਸੇ ਤਾਂ ਉਹਨੇ ਉਹਨੂੰ ਪਤਾ ਲੱਗਾ, ਉਹ ਵੀ ਕਮਾਈ ਵਾਲਾ ਸੀ, ਉਹ ਕਹਿੰਦਾ ਵੀ ਵੈਸੇ ਤਾਂ ਇਹਨਾਂ ਦੀ ਉਮਰ ਪੂਰੀ ਹੋ ਗਈ ਹੈ, ਪਰ ਕਹਿੰਦਾ ਇਹਨਾਂ ਦੀ ਮਰਜ਼ੀ ਹੈ, ਰਹਿਣਾ ਹੁਣ ਰਹਿ ਜਾਣ, ਜਾਣਾ ਹੁਣ ਚਲੇ ਜਾਣ, ਇਹਨਾਂ ਦੀ ਆਪ ਦੀ ਮੌਜ ਹੁੰਦੀ ਹੈ। ਰਹੋ ਵਿਚਾਰ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਮਾਤਾ ਸੁਲੱਖਣੀ ਜੀ ਆਏ, ਹੱਥ ਜੋੜ ਕੇ ਬੇਨਤੀ ਕੀਤੀ ਪਾਤਸ਼ਾਹ, ਕਿਉਂਕਿ ਸਤਿਗੁਰਾਂ ਦੇ ਬਚਨ ਨੂੰ ਨਹੀਂ ਸੀ ਮੰਨਿਆ ਬਾਬਾ ਸ਼੍ਰੀ ਚੰਦ ਤੇ ਲਖਮੀ ਦਾਸ ਜੀ ਨੇ। ਜਦੋਂ ਮਹਾਰਾਜ ਨੇ ਕਿਹਾ ਸੀ ਨਾ ਮੱਥਾ ਟੇਕੋ ਗੁਰੂ ਅੰਗਦ ਸਾਹਿਬ ਨੂੰ, ਤੇ ਉਹਨਾਂ ਨਾ ਮੰਨਿਆ। ਅਕਸਰ ਫਿਰ ਵੀ ਉਹ ਤਾਂ ਮਾਂ ਆ ਮਾਤਾ ਸੁਲੱਖਣੀ, ਗੁਰੂ ਦੇ ਅੰਦਰ ਤਾਂ ਨਹੀਂ ਕੋਈ ਮੋਹ ਹੁੰਦਾ, ਗੁਰੂ ਤਾਂ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਉੱਪਰ ਹੁੰਦਾ ਆ। ਮਾਂ ਨੂੰ ਫਿਕਰ ਸੀ ਮੇਰੀ ਮੇਰੀ ਔਲਾਦ ਦਾ ਭਲਾ ਹੋਵੇ, ਤੇ ਭਾਵੇਂ ਇਹਨਾਂ ਦੇ ਪਿਤਾ ਨੇ ਪਰ ਗੁਰੂ ਵੀ ਨੇ ਉਹ। ਇਸ ਲਈ ਬੇਨਤੀ ਕੀਤੀ, ਮਹਾਰਾਜ ਪੁੱਤਰਾਂ ਨੂੰ ਬੁਲਾਓ ਦੋਨਾਂ ਨੂੰ। ਸਤਿਗੁਰਾਂ ਨੇ ਬੁਲਾਇਆ, ਸਿੱਖ ਭੇਜਿਆ, ਜਾ ਕੇ ਉਹਨਾਂ ਨੂੰ ਕਹੋ ਵੀ ਅਸੀਂ ਸਰੀਰ ਛੱਡ ਰਹੇ ਹਾਂ, ਆਉਣ। ਦੋਵੇਂ ਪੁੱਤਰ ਆ ਗਏ, ਬਾਬਾ ਸ਼੍ਰੀ ਚੰਦ ਜੀ, ਬਾਬਾ ਲਖਮੀ ਦਾਸ ਜੀ, ਦੋਨੋਂ ਆ ਗਏ। ਵੇਖੋ ਜਿਹੜੀ ਫਿਰ ਬੇਨਤੀ ਕਰਾਂ ਮੈਂ, ਗੁਰੂ ਸਾਹਿਬ ਨੂੰ ਅਸੀਂ ਹਾਜ਼ਰ ਨਾਜ਼ਰ ਸਮਝਦੇ ਹਾਂ, ਜਾਨ ਦੇਣੀ ਹੈ ਮਹਾਰਾਜ ਪ੍ਰਮਾਤਮਾ ਨੂੰ ਸਭ ਨੇ ਜਾਨ ਦੇਣੀ ਹੈ, ਪਰ ਜੋ ਜੋ ਇਤਿਹਾਸ ਵਿੱਚ ਆਇਆ ਨਾ ਉਹਨੂੰ ਸਾਂਝਾ ਕਰਨਾ ਬੜਾ ਜ਼ਰੂਰੀ ਹੁੰਦਾ ਹੈ। ਜਦੋਂ ਆਏ ਤੇ ਆ ਕੇ ਬੇਨਤੀ ਕੀਤੀ, ਦੋਵੇਂ ਪੁੱਤਰ ਕੋਲ ਬਹਿ ਗਏ ਮਹਾਰਾਜ ਦੇ ਕੋਲ ਬਹਿ ਗਏ, ਬੇਨਤੀ ਕੀਤੀ, ਮਹਾਰਾਜ ਤੁਸੀਂ ਸਰੀਰ ਛੱਡ ਰਹੇ ਹੋ, ਤੁਹਾਡੀ ਬੜੀ ਜੈ ਜੈਕਾਰ ਹੈ, ਤੁਹਾਡੇ ਕਰਕੇ ਸਾਡਾ ਵੀ ਸਤਿਕਾਰ ਹੈ, ਪਰ ਮਹਾਰਾਜ ਆਪ ਜੀ ਤੋਂ ਪਿੱਛੋਂ ਅਸੀਂ ਕੀ ਕਰਾਂਗੇ? ਸਤਿਗੁਰੂ ਬੋਲੇ, ਕਹਿੰਦੇ ਦੋਨਾਂ ਪੁੱਤਰਾਂ ਨੂੰ ਸੰਬੋਧਨ ਕਰਕੇ ਕਹਿਣ ਲੱਗੇ, ਸ਼੍ਰੀ ਚੰਦ ਤੇ ਲਖਮੀ ਦਾਸ, ਜਿਹੜੀ ਗੁਰਤਾ ਗੱਦੀ ਦੀ ਗੱਲ ਹੈ ਉਹ ਤਾਂ ਭਾਈ ਲਹਿਣਾ ਜੀ ਨੂੰ ਹੀ ਮਿਲਣੀ ਸੀ, ਗੁਰੂ ਅੰਗਦ ਸਾਹਿਬ ਨੂੰ ਹੀ ਮਿਲਣੀ ਸੀ। ਉਹਨਾਂ ਦੀ ਕਮਾਈ ਬਹੁਤ ਵੱਡੀ ਹੈ, ਬਾਕੀ ਉਹਨਾਂ ਦੇ ਧੁਰ ਦਰਗਾਹ ਤੋਂ ਉਹਨਾਂ ਦੇ ਲੇਖਾਂ ਵਿੱਚ ਲਿਖੀ ਹੋਈ ਹੈ। ਰਹੀ ਗੱਲ, ਤੁਸੀਂ ਗੁਰੂ ਦੇ ਪੁੱਤਰ ਹੋ, ਤੁਹਾਡੇ ਕੋਲੇ ਸਾਰੀਆਂ ਸ਼ਕਤੀਆਂ ਹੋਣਗੀਆਂ, ਕਿਸੇ ਗੱਲ ਦੀ ਕਮੀ ਨਹੀਂ ਹੋਵੇਗੀ ਤੁਹਾਡੇ ਕੋਲੇ। ਵੇਖੋ ਜਿਹੜਾ ਇਤਿਹਾਸ ਹੈ, ਬੇਨਤੀ ਕਰ ਰਹੇ ਹਾਂ ਤੇ ਵਰਤਦਾ ਵੀ ਪਿਆ ਆ ਉਵੇਂ, ਫਿਰ ਸਮਝਿਓ ਜੇ। ਉਹਨਾਂ ਨੇ ਫਿਰ ਜਿਹੜੀ ਗੱਲ ਕਹੀ, ਮਹਾਰਾਜ ਨੇ ਅਗਲੀ ਗੱਲ ਕਹਿੰਦੇ, ਤੁਸੀਂ ਗੁਰੂ ਪੁੱਤਰ ਹੋ, ਸ਼ਕਤੀਆਂ ਤੁਹਾਡੇ 'ਚ ਰਹਿਣਗੀਆਂ, ਤਾਕਤਾਂ ਹੋਣਗੀਆਂ, ਤੁਹਾਡਾ ਕਹਿਆ ਹੋਇਆ ਪੂਰਾ ਹੋਵੇਗਾ। ਉਹਨਾਂ ਨੂੰ ਕਹਿਣ ਲੱਗੇ। ਬਾਕੀ ਬਾਬਾ ਸ਼੍ਰੀ ਚੰਦ ਜੀ ਤਾਂ ਆਪ ਬੜੇ ਜਤੀ ਤਪੀ ਸੀ, ਬੜੇ ਕਮਾਈ ਵਾਲੇ ਸੀ। ਬਾਬਾ ਸ਼੍ਰੀ ਚੰਦ ਜੀ ਗ੍ਰਸਤੀ ਨਹੀਂ ਸੀ, ਪਰ ਬਾਬਾ ਲਖਮੀ ਦਾਸ ਜੀ ਗ੍ਰਸਤੀ ਸੀ, ਪਰਿਵਾਰ ਵਾਲੇ ਸੀ।
ਇਸ ਲਈ ਉਹਨਾਂ ਕਿਹਾ ਵੀ ਤੁਹਾਡਾ ਕਿਹਾ ਹੋਇਆ ਪੂਰਾ ਹੋਵੇਗਾ, ਤੁਹਾਡੇ ਕੋਲੇ ਸ਼ਕਤੀਆਂ ਹੋਣਗੀਆਂ, ਤਾਕਤਾਂ ਹੋਣਗੀਆਂ, ਤੁਸੀਂ ਗੁਰੂ ਪੁੱਤਰ ਹੋ। ਗੁਰੂ ਘਰ ਦਾ ਤਾਂ ਜਿਹੜਾ ਕੁੱਤਾ ਵੀ ਹੋਵੇ ਨਾ, ਗੁਰੂ ਘਰ ਦਾ ਕੁੱਤਾ ਵੀ ਹੋਵੇ, ਉਹਦੇ 'ਚ ਵੀ ਤਾਕਤਾਂ ਹੁੰਦੀਆਂ ਨੇ। ਤੁਸੀਂ ਗੁਰੂ ਪੁੱਤਰ ਹੋ, ਇਸ ਲਈ ਦੁਨੀਆ ਤੁਹਾਨੂੰ ਵੀ ਪੂਜੇਗੀ, ਦੁਨੀਆ ਤੁਹਾਨੂੰ ਵੀ ਮੰਨਣ ਵਾਲੀ ਹੋਵੇਗੀ। ਮਹਾਰਾਜ ਨੇ ਕਿਹਾ ਕਿਸੇ ਗੱਲ ਦੀ ਕਮੀ ਨਹੀਂ ਰਹੇਗੀ, ਧਨ ਦੀ ਕਮੀ ਨਹੀਂ ਰਹੇਗੀ ਜਾਂ ਕਿਸੇ ਹੋਰ ਪਦਾਰਥਾਂ ਦੀ ਕੋਈ ਕਮੀ ਨਹੀਂ ਰਹੇਗੀ। ਇੰਨੀਆਂ ਵਸਤੂਆਂ ਹੋਇਆ ਕਰਨਗੀਆਂ, ਤੁਹਾਡੇ ਤੋਂ ਸਾਂਭੀਆਂ ਨਹੀਂ ਜਾਇਆ ਕਰਨਗੀਆਂ, ਪਰ ਗੱਦੀ ਦੇ ਮਾਲਕ ਗੁਰੂ ਅੰਗਦ ਸਾਹਿਬ ਹੀ ਰਹਿਣਗੇ। ਇਹ ਬਚਨ ਕਹੇ, ਧਰਵਾਸ ਮਿਲ ਗਿਆ ਬਾਬਾ ਸ਼੍ਰੀ ਚੰਦ ਜੀ ਤੇ ਲਖਮੀ ਦਾਸ ਜੀ। ਗੁਰੂ ਪਿਆਰਿਓ, ਦਾਸ ਦੀ ਮਨਸ਼ਾ ਹੁੰਦੀ ਆ, ਚਲੋ ਜਿਵੇਂ ਜਿਵੇਂ ਮਹਾਰਾਜ ਮਿਹਰ ਕਰਨ ਕਿ ਇਹ ਨਾ ਉਦਾਸੀ ਪੰਥ ਦਾ ਆਪਾਂ ਅੱਗੇ ਵੀ ਜ਼ਿਕਰ ਕੀਤਾ, ਬਾਬਾ ਸ਼੍ਰੀ ਚੰਦ ਜੀ ਨੇ ਚਲਾਇਆ। ਉਸ ਤੋਂ ਬਾਅਦ ਕੋਈ ਵੀ ਗੱਲ ਹੈ ਨਾ, ਉਹਦਾ ਇੱਕ ਪੱਖ ਤੁਸੀਂ ਸੁਣੋਗੇ ਉਹ ਅਧੂਰਾ ਆ, ਦੋਨੋਂ ਚੀਜ਼ਾਂ ਸੁਣ ਕੇ ਫਿਰ ਪਤਾ ਲੱਗਦਾ ਆ ਮੁਕੰਮਲ ਇਤਿਹਾਸ ਹੈ ਜਿਹੜਾ। ਬਾਬਾ ਗੁਰਦਿੱਤਾ ਜੀ ਨੂੰ ਗੋਦੀ ਪਾਇਆ ਸੀ ਬਾਬਾ ਸ਼੍ਰੀ ਚੰਦ ਜੀ ਨੇ। ਬਾਬਾ ਗੁਰਦਿੱਤਾ ਜੀ ਨੇ ਅੱਗੇ ਚਾਰ ਧੂਏ ਚਲਾਏ ਸੀ ਜਿਨ੍ਹਾਂ ਨੇ ਸਿੱਖੀ ਦਾ ਪ੍ਰਚਾਰ ਕੀਤਾ। ਫਿਰ ਅੱਗੇ ਛੇ ਚਾਰ ਧੂਇਆਂ ਦੇ ਨਾਲ ਮਿਲ ਕੇ ਛੇ ਸੰਨਿਆਸੀਆਂ ਦਸ ਇਹ ਬਣੇ, ਛੇ ਤੇ ਚਾਰ ਦਸ, ਦਸਾਂ ਨੇ ਵੀ ਗਾਂਹ ਸਿੱਖੀ ਦਾ ਪ੍ਰਚਾਰ ਕੀਤਾ। ਸਿੱਖੀ ਦੇ ਵਿੱਚ ਬਹੁਤ ਵੱਡਾ ਅਹਿਮ ਰੋਲ ਹੈ ਉਦਾਸੀ ਮੱਤ ਦਾ ਵੀ। ਗੁਰਦੁਆਰਿਆਂ ਨੂੰ ਸਾਂਭਣ ਵਾਲੇ, ਜਦੋਂ ਕੌਮ ਤੇ ਭੀੜ ਬਣੀ, ਜਦੋਂ ਸਿੱਖ ਘਰ ਘਾਟ ਛੱਡ ਕੇ, ਗੁਰੂ ਘਰ ਛੱਡ ਕੇ ਜੰਗਲਾਂ 'ਚ, ਪਹਾੜਾਂ 'ਚ, ਬੀਆਬਾਨਾਂ ਦੇ ਵਿੱਚ ਸਿੱਖਾਂ ਨੇ ਆਸਰਾ ਲਿਆ, ਉਦੋਂ ਗੁਰੂ ਘਰਾਂ ਨੂੰ ਸਾਂਭਣ ਵਾਲੇ ਉਦਾਸੀ ਮੱਤ ਦੇ ਲੋਕ ਸੀ। ਫੇਰ ਠੀਕ ਹੈ, ਕੋਈ ਵੀ ਲਹਿਰ ਚੱਲਦੀ ਹੈ ਉਹਦੇ 'ਚ ਚੰਗੇ ਮਾੜੇ ਲੋਕ ਹੁੰਦੇ ਨੇ। ਜੇ ਮਹੰਤ ਨਰੈਣੂ ਵਰਗੇ ਜਿਹੜੇ ਸੀ ਬਦ ਚੱਲਣ ਮਹੰਤ ਸੀ, ਤੇ ਸਾਰੇ ਥੋੜੀ ਬਦ ਚੱਲਣ ਚੱਲਣ ਸੀ ਗੁਰੂ ਪਿਆਰਿਓ। ਰਹੋ ਵਿਚਾਰ। ਇਸ ਲਈ ਜਿਹੜੇ ਕਮਾਈ ਵਾਲੇ ਪੁਰਸ਼ ਨੇ ਨਾ ਜੀ, ਜਿਹੜਾ ਤਾਂ ਬੰਦਾ ਉਹੀ ਕੱਟੜ ਹੈ ਵੱਖਰੀ ਗੱਲ ਹੈ, ਜਿਹੜੇ ਅੱਜ ਵੀ ਕਮਾਈ ਵਾਲੇ ਪੁਰਸ਼ ਨੇ ਉਹ ਕਹਿੰਦੇ ਗੁਰੂ ਨਾਨਕ ਇੱਕ ਦਰਖਤ ਹੈ, ਗੁਰੂ ਨਾਨਕ ਦਾ ਘਰ ਇੱਕ ਰੁੱਖ ਹੈ, ਰੁੱਖ ਦੇ ਕਦੇ ਇੱਕ ਪੱਤਾ ਨਹੀਂ ਹੁੰਦਾ, ਰੁੱਖ ਦੇ ਬੇਅੰਤ ਟਾਹਣੀਆਂ ਹੁੰਦੀਆਂ ਨੇ, ਬੇਅੰਤ ਪੱਤੇ ਹੁੰਦੇ ਨੇ। ਇਸ ਲਈ ਉਹ ਕਹਿੰਦੇ ਵੀ ਗੁਰੂ ਨਾਨਕ ਸਾਹਿਬ ਦਾ ਜਿਹੜਾ ਪੰਥ ਹੈ ਨਾ ਜੀ, ਇੱਥੇ ਤਾਂ ਗੁਰੂ ਗੋਬਿੰਦ ਸਿੰਘ ਜੀ ਵੇਲੇ ਨਿਰਮਲੇ ਵੀ ਸੀ, ਉਹ ਆਪਣੇ ਢੰਗ ਨਾਲ ਜਿਵੇਂ ਮਹਾਰਾਜ ਨੇ ਉਹਨਾਂ ਨੂੰ ਸੋਝੀ ਕਰਵਾਈ, ਉਹ ਸਿੱਖੀ ਦਾ ਪ੍ਰਚਾਰ ਕਰਦੇ ਰਹੇ। ਇਸ ਲਈ ਉਦਾਸੀ ਮੱਤ ਅੱਗੇ ਜਾ ਕੇ ਠੀਕ ਹੈ, ਪਹਿਲਾਂ ਇਹ ਸ਼ਾਖਾ ਵੱਖਰੀ ਚੱਲੀ, ਪਰ ਬਾਅਦ ਵਿੱਚ ਉਹ ਉਦਾਸੀ ਮੱਤ ਸੀ ਜਿਹੜਾ ਉਹ ਸਿੱਖੀ ਦਾ ਪ੍ਰਚਾਰ ਹੀ ਕਰਦਾ ਰਿਹਾ। ਗੁਰੂ ਪਿਆਰੀ ਸਾਧ ਸੰਗਤ ਜੀ, ਬਾਕੀ ਇਹ ਜਿਵੇਂ ਗੁਰੂ ਨਾਨਕ ਸਾਹਿਬ ਦੀ ਮੌਜ ਹੈ। ਇਸ ਲਈ ਸਤਿਗੁਰੂ ਮਹਾਰਾਜ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਲੰਗਰ ਲੱਗ ਗਏ ਜੀ ਬਹੁਤ ਵੱਡੀ ਪੱਧਰ ਤੇ, ਬੜੀ ਸੰਗਤ ਆਈ, ਸਾਰਿਆਂ ਨੂੰ ਲੰਗਰ ਛਕਾਏ ਗਏ, ਉੱਥੇ ਸੰਗਤ ਰਹੀ। ਗੁਰੂ ਪਿਆਰਿਓ, ਅੱਸੂ ਵਦੀ ਦਸਵੀਂ ਦਾ ਦਿਹਾੜਾ ਆਉਂਦਾ ਆ, ਸਤਿਗੁਰੂ ਹੁਕਮ ਕਰਦੇ ਨੇ ਕਨਾਤ, ਕਿਉਂਕਿ ਸਾਰੀ ਤਿਆਰੀ ਕੀਤੀ ਗਈ ਸੰਸਕਾਰ ਦੀ। ਕਨਾਤਾ ਮਹਾਰਾਜ ਨੇ ਕਹਿਤਾ ਕਨਾਤਾਂ ਤਾਣ ਦਿਓ। ਜਿੱਥੇ ਮਹਾਰਾਜ ਨੇ ਸਰੀਰ ਛੱਡਣਾ ਸੀ ਉਹਦੇ ਆਲੇ ਦੁਆਲੇ ਕਨਾਤਾਂ ਤਣਵਾ ਦਿੱਤੀਆਂ ਮਹਾਰਾਜ ਨੇ। ਅੰਦਰ ਕੋਈ ਨਾ ਰਹੇ, ਬਾਹਰ ਸਿੱਖ ਪਹਿਰੇ ਦੇਣ। ਗੁਰੂ ਪਿਆਰਿਓ, ਸੰਗਤ ਇੰਨੇ ਵੱਡੇ ਪੱਧਰ ਤੇ ਪਹੁੰਚੀ ਸੀ, ਦਰਸ਼ਨ ਕਰਦੇ ਰਹੇ ਕਰਦੇ ਰਹੇ, ਬਾਹਰ ਬੜਾ ਰੌਲਾ, ਪਰ ਅੰਦਰ ਸਤਿਗੁਰੂ ਜੀ ਮਹਾਰਾਜ ਜਿਹੜਾ ਆਸਣ ਵਿਛਾਇਆ ਹੋਇਆ ਸੀ ਉਹਦੇ ਤੇ ਲੰਮੇ ਪੈ ਗਏ। ਇੱਕ ਚਾਦਰ ਥੱਲੇ ਹੈ, ਜਾਂ ਇਤਿਹਾਸ ਲਿਖਦਾ ਆ ਚਾਦਰ ਉੱਪਰ ਲਈ ਹੈ ਜਿਹੜੀ। ਇੱਧਰ ਮਹਾਰਾਜ ਨੇ ਸਰੀਰ ਛੱਡਿਆ, ਉਧਰ ਜੋ ਇਤਿਹਾਸ ਵਿੱਚ ਆਇਆ ਕਹਿੰਦੇ ਪਠਾਨ ਆਏ, ਹੱਥ ਵਿੱਚ ਉਹਨਾਂ ਦੇ ਹਥਿਆਰ ਨੇ, ਉਹਨਾਂ ਨੇ ਕਿਹਾ ਅਸੀਂ ਦਰਸ਼ਨ ਕਰਨੇ ਆ, ਪਰ ਜਿਹੜੇ ਪਹਿਰੇਦਾਰ ਖੜੇ ਸੀ ਉਹ ਕਹਿੰਦੇ ਅਸੀਂ ਹੁਕਮ ਦੇ ਬੱਝੇ ਆ, ਸਤਿਗੁਰਾਂ ਦਾ ਹੁਕਮ ਹੈ ਕਿਸੇ ਨੂੰ ਅੰਦਰ ਨਹੀਂ ਆਉਣ ਦੇਣਾ। ਰੌਲਾ ਪੈ ਗਿਆ। ਉਹ ਕਹਿੰਦੇ ਇਹ ਸਾਡਾ ਵੀ ਗੁਰੂ ਹੈ, ਸਾਡਾ ਵੀ ਪੀਰ ਹੈ, ਕੇਵਲ ਤੁਹਾਡਾ ਕੱਲਿਆਂ ਦਾ ਨਹੀਂ ਹੈ। ਬਹਿਸ ਹੋ ਗਈ, ਰੌਲਾ ਪੈ ਗਿਆ। ਇੱਧਰ ਗੁਰੂ ਪਿਆਰੀ ਸਾਧ ਸੰਗਤ ਜੀਓ, ਜਦੋਂ ਉਹਨਾਂ ਨੇ ਆਪਸ ਵਿੱਚ ਧੱਕਮ ਧੁੱਕੀ ਹੋਏ ਤਾਂ ਗੁਰੂ ਪਿਆਰਿਓ ਜਦੋਂ ਕਨਾਤ ਦੇ ਅੰਦਰ ਗਏ, ਉਹਨਾਂ ਸਿੱਖਾਂ ਨੇ ਵੇਖਿਆ, ਮਹਾਰਾਜ ਤੋਂ ਪੁੱਛਦੇ ਆ ਮਹਾਰਾਜ ਦਾ ਕੀ ਹੁਕਮ ਹੈ। ਜਦੋਂ ਬਾਹਰ ਰੌਲਾ ਪੈ ਗਿਆ, ਝਗੜਾ ਹੋ ਗਿਆ, ਤਾਂ ਉਸ ਵੇਲੇ ਜਦੋਂ ਅੰਦਰ ਗਏ, ਜਿਹੜੇ ਦੋ ਸਿੱਖ ਸੀ ਜਿਨ੍ਹਾਂ ਦੀ ਡਿਊਟੀ ਲੱਗੀ ਸੀ ਬਾਹਰ ਵੀ ਅੰਦਰ ਨਹੀਂ ਕਿਸੇ ਨੂੰ ਆਉਣ ਦੇਣਾ, ਵੀ ਉਹ ਗਏ ਸੀ ਮਹਾਰਾਜ ਨੂੰ ਪੁੱਛਣ ਵਾਸਤੇ। ਜਦੋਂ ਅੰਦਰ ਗਏ, ਜਾ ਕੇ ਵੇਖਿਆ ਚਾਦਰ ਚਾਦਰ ਦੇ ਥੱਲੇ ਕੁਝ ਵੀ ਨਹੀਂ ਹੈ। ਉਹਨਾਂ ਨੇ ਬਾਹਰ ਆ ਕੇ ਦੱਸਿਆ, ਉਹ ਕਹਿੰਦੇ ਭਾਈ ਤੁਹਾਡੇ ਝਗੜੇ ਨੂੰ ਮਹਾਰਾਜ ਆਪੇ ਹੀ ਨਿਬੇੜ ਗਏ, ਤੁਸੀਂ ਦਰਸ਼ਨ ਕਹਿੰਦੇ ਕਰੋਗੇ? ਚਾਦਰ ਦੇ ਥੱਲੇ ਨਾ ਸਤਿਗੁਰੂ ਆਪਣੇ ਨਾ ਮਹਾਰਾਜ ਦਾ ਸਰੀਰ ਹੈ। ਫਿਰ ਉਹ ਚਾਦਰ ਵੀ ਗੁਰੂ ਪਿਆਰਿਓ ਉਸ ਝਗੜੇ ਦੇ ਵਿੱਚ ਇਹ ਵੀ ਇਤਿਹਾਸ ਲਿਖਦਾ ਆ ਵੀ ਉਹ ਦੋ ਟੋਟੇ ਉਹਦੇ ਕੀਤੇ ਗਏ।
ਅੱਧੀ ਰੱਖੀ ਇੱਕ ਧਿਰ ਨੇ, ਅੱਧੀ ਰੱਖੀ ਦੂਜਿਆਂ ਨੇ। ਉਹ ਕਹਿੰਦੇ ਨਹੀਂ, ਕਸ ਕੇਵਲ ਇਹ ਸਾਡਾ ਹੀ, ਇਹ ਕੇਵਲ ਤੁਹਾਡਾ ਹੀ ਗੁਰੂ ਨਹੀਂ, ਸਾਡਾ ਵੀ ਹੈ। ਉਹ ਕਹਿੰਦੇ ਸਾਡਾ ਨਹੀਂ ਤੁਹਾਡਾ। ਇਦਾਂ ਆਪਸ ਵਿੱਚ ਬਹਿਸੇ। ਉਹ ਚਾਦਰ ਵੀ ਜਿਹੜੀ ਸੀ ਉਹ ਦੋ ਹਿੱਸਿਆਂ 'ਚ ਕੀਤੀ ਗਈ। ਗੁਰੂ ਪਿਆਰੀ ਸਾਧ ਸੰਗਤ ਜੀਓ, ਬਾਕੀ ਵਿਦਵਾਨਾਂ ਦੀ ਆਪੋ ਆਪਣੀ ਉਡਾਰੀ ਹੈ। ਸਤਿਗੁਰੂ ਜੀ ਪੰਦਰਾਂ ਸੌ ਉਨਤਾਲੀ ਈਸਵੀ ਦੇ ਵਿੱਚ ਸੱਚੇ ਪਾਤਸ਼ਾਹ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੋਤੀ ਜੋਤ ਸਮਾਏ, ਸੱਚਖੰਡ ਪਿਆਨਾ ਕੀਤੇ ਮਹਾਰਾਜ। ਪਹਿਲੇ ਗੁਰੂ ਨਾਨਕ ਸਾਹਿਬ ਜੀ ਤੇ ਦਸਵੇਂ ਗੁਰੂ ਗੋਬਿੰਦ ਸਿੰਘ ਜੀ। ਨਾ ਪਹਿਲੇ ਪਾਤਸ਼ਾਹ ਦਾ ਸਰੀਰ ਮਿਲਿਆ ਸੀ, ਸੰਸਕਾਰ ਨਹੀਂ ਕੀਤਾ ਸੀ ਸਿੱਖਾਂ ਨੇ, ਤੇ ਨਾ ਹੀ ਦਸਵੇਂ ਪਾਤਸ਼ਾਹ। ਦਸਵੇਂ ਪਾਤਸ਼ਾਹ ਦੇ ਅੰਗੀਠੇ ਨੂੰ ਅਗਨ ਜ਼ਰੂਰ ਭੇਟਾ ਕੀਤੀ ਗਈ ਸੀ, ਪਰ ਸਰੀਰ ਦਾ ਸੰਸਕਾਰ ਨਹੀਂ ਸੀ ਵਿੱਚ ਹੋਇਆ। ਇਹ ਸਤਿਗੁਰੂ ਦੀਆਂ ਰਮਜ਼ਾਂ ਸਤਿਗੁਰੂ ਹੀ ਜਾਣੇ। ਗੁਰੂ ਪਿਆਰਿਓ, ਅੱਜ ਮਹਾਰਾਜ ਦਾ ਪਾਵਨ ਦਿਹਾੜਾ, ਜੋਤੀ ਜੋਤ ਦਿਹਾੜਾ, ਜੋ ਆਪਾਂ ਸੱਚੇ ਪਾਤਸ਼ਾਹ ਜੀ ਦੇ ਪਾਵਨ ਇਤਿਹਾਸ ਦੀ ਵਿਚਾਰ ਸਾਂਝੀ ਕੀਤੀ ਹੈ। ਸੋ ਦੇਹੁਰਾ ਬਣਾਇਆ ਗਿਆ ਕਹਿੰਦੇ, ਪਰ ਨਹੀਂ ਸੀ ਮਨਜ਼ੂਰ। ਉਹ ਜਦੋਂ ਰਾਵੀ ਦੇ ਵਿੱਚ ਹੜ੍ਹ ਆਇਆ, ਉਹ ਨਾਲ ਵਹਾ ਕੇ ਲੈ ਗਿਆ। ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਲਈ ਇਹ ਬੇਨਤੀਆਂ ਪ੍ਰਵਾਨ ਕਰੋ। ਕੋਟਾਨ ਕੋਟ ਸ਼ੁਕਰ ਸਤਿਗੁਰਾਂ ਦਾ, ਆਪ ਸੰਗਤ ਦਾ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।